ਹੈ ਸਰਹੰਦ ਫੀਡਰ, ਪੰਜ ਹਜ਼ਾਰ ਕਿਊਸਿਕ ਪਾਣੀ ਜਾਂਦਾ ਹੈ। ਪਰ ਕਿਉਂਕਿ ਇੱਧਰਲੇ ਪਾਸੇ ਵਾਲੇ ਲੋਕ, ਜਿਹੜੇ ਗਿੱਦੜਬਾਹੇ ਪਾਸੇ ਵਾਲੇ ਲੋਕ, ਉਹਨਾਂ ਨੂੰ ਵੀ ਪਾਣੀ ਚਾਹੀਦਾ, ਇਸ ਕਰਕੇ ਵੱਡੇ ਵੱਡੇ ਪੰਪ ਲਾ ਕੇ ਉਸ ਨਹਿਰ ਦੇ ਵਿੱਚੋਂ ਇੱਧਰ ਨੂੰ ਪਾਣੀ ਸੁੱਟਦੇ ਆ ਜੀ, ਕਿਉਂਕਿ ਵਿਚਾਲੇ ਵਾਲੀ ਨਹਿਰ ਚੋਂ ਪਾਣੀ ਨਹੀਂ ਕੱਢ ਸਕਦੇ। ਅੱਛਾ ਯਾਰ, ਹੁਣ ਮੈਂ ਤਾਂ ਕਦੇ ਸੋਚਿਆ ਨਹੀਂ ਸੀਗਾ ਵੀ ਮੈਂ ਇਸ ਪੱਧਰ ਤੇ ਤੁਸੀਂ ਮੈਨੂੰ ਪਹੁੰਚਾ ਦੋਗੇ, ਪਰ ਮੈਂ ਕਿਹਾ ਯਾਰ ਇਹ ਗਲਤ ਗੱਲ ਹੈ, ਸਾਡਾ ਪਾਣੀ ਹੈ, ਅਸੀਂ ਹੀ ਆਪਦਾ ਪਾਣੀ ਚੱਕ ਕੇ ਇੱਧਰ ਨੂੰ ਜਿਵੇਂ ਚੋਰੀਓਂ ਚੱਕਣਾ ਹੋਵੇ ਐਦਾਂ ਕਰ ਰਹੇ ਹਾਂ ਯਾਰ, ਕੋਈ ਗੱਲ ਨਹੀਂ। ਮੈਂ ਕਿਹਾ ਸਮਝੌਤੇ ਪੁਰਾਣੇ ਕਰ ਲਏ ਉਹਨਾਂ ਨੇ। ਜਿੱਦੇ ਕਿਤੇ ਹੱਥ 'ਚ ਪੈਨ ਆ ਗਿਆ ਕੋਈ ਇਹੋ ਜਿਹਾ ਕਿ ਕਰ ਸਕਦੇ ਹੋਏ ਕੁਛ, ਤਾਂ ਇਹ ਜ਼ਰੂਰ ਕਰਨਾ। ਜਦੋਂ ਹੀ ਸਰਕਾਰ ਬਣੀ, ਮਹਿਕਮੇ ਵੰਡੇ, ਇਰੀਗੇਸ਼ਨ ਡਿਪਾਰਟਮੈਂਟ ਜੇ ਤੇ ਵਾਟਰ ਰਿਸੋਰਸ ਜੇ ਉਹ ਸਾਰਾ ਜਿਹੜਾ ਵੰਡੇ, ਤਾਂ ਕ੍ਰਿਸ਼ਨ ਕੁਮਾਰ ਨੂੰ ਸੈਕਟਰੀ ਲਾਤਾ। ਤੇ ਕ੍ਰਿਸ਼ਨ ਕੁਮਾਰ ਜੀ ਨੂੰ ਕਿਹਾ ਚੁੱਪ ਕਰਕੇ ਹਰੀਕੇ ਪੱਤਣ ਤੋਂ ਇੱਧਰਲੇ ਪਾਸੇ ਇੱਕ ਨਹਿਰ ਕੱਢਣੀ ਹੈ, ਉਹਦਾ ਨਾਮ ਮਾਲਵਾ ਨਹਿਰ ਹੋਊਗਾ, ਉਹਦੀ ਗਿਣਤੀ ਮਿਣਤੀ ਸ਼ੁਰੂ ਕਰ ਦੋ। ਮਿੱਤਰੋ, ਅੱਜ ਉਹ ਦਿਨ ਆ ਗਿਆ ਜਦੋਂ ਅਸੀਂ ਤੁਹਾਨੂੰ ਦੱਸ ਸਕਦੇ ਹਾਂ।